ਸਾਥੀਓ, ਮੈਂ ਜੋਗਿੰਦਰ ਸਿੰਘ ਉਗਰਾਹਾਂ, ਸੂਬਾ ਪ੍ਰਧਾਨ Bharti kisan union ekta ugrahan। ਪਿਛਲੇ ਦਿਨੀਂ ਪੱਛਮੀ ਬੰਗਾਲ ਦੇ ਕਲਕੱਤਾ ਸ਼ਹਿਰ ਦੇ ਵਿੱਚ ਜਿਹੜੀ ਇੱਕ ਬਹੁਤ ਹੀ ਮੰਦਭਾਗੀ ਤੇ ਦਿਲ ਨੂੰ ਦੁਖਾ ਦੇਣ ਵਾਲੀ ਘਟਨਾ ਵਾਪਰੀ ਹੈ ਕਿ ਇੱਕ ਔਰਤ ਡਾਕਟਰ ਦਾ ਸ਼ਰੇਆਮ ਬਲਾਤਕਾਰ ਕਰਕੇ ਕਤਲ ਕੀਤਾ ਹੈ ਗੁੰਡਿਆਂ ਵੱਲੋਂ, ਬਹੁਤ ਹੀ ਨਿੰਦਣਯੋਗ ਤੇ ਬਹੁਤ ਹੀ ਦੁਖਦਾਈ ਘਟਨਾ ਹੈ ਇਹ। ਤੇ ਸਾਰੀਆਂ ਸਰਕਾਰਾਂ ਇਹਦੇ ਤੇ ਚੁੱਪ ਨੇ ਤੇ ਹੁਣ ਵੀ ਉਹ ਸਰਕਾਰ, ਪੱਛਮੀ ਬੰਗਾਲ ਦੀ ਸਰਕਾਰ ਆ ਜਿਹੜੀ ਮਮਤਾ ਬੈਨਰਜੀ ਸਰਕਾਰ, ਅਜੇ ਤੱਕ ਉਹਨਾਂ ਦੋਸ਼ੀਆਂ ਨੂੰ ਫੜਨ ਦੇ ਵਿੱਚ ਨਾਕਾਮ ਰਹੀ ਹੈ। CCTV ਕੈਮਰੇ ਦੀ ਮਦਦ ਨਾਲ ਭਾਵੇਂ ਉਹਨਾਂ ਨੇ ਇੱਕ ਬੰਦਾ ਗ੍ਰਿਫਤਾਰ ਕੀਤਾ ਹੈ, ਪਰ ਇਹਦੇ ਪਿਛਲੇ ਪਾਸੇ ਕੋਈ ਪੋਲੀਟੀਕਲ ਲੋਕਾਂ ਦਾ ਦਖਲਅੰਦਾਜ਼ੀ ਜ਼ਰੂਰ ਲੱਗਦੀ ਹੈ, ਸ਼ੱਕ ਹੈ, ਕਿਉਂਕਿ ਅਕਸਰ ਇਹੋ ਜਿਹੀਆਂ ਘਟਨਾਵਾਂ ਨੇ ਜਿਹੜੀਆਂ ਉਹ ਪੋਲੀਟੀਕਲ ਲੋਕਾਂ ਦੀ ਦਖਲਅੰਦਾਜ਼ੀ ਤੋਂ ਬਗੈਰ ਨਹੀਂ ਹੁੰਦੀਆਂ। ਸੋ ਇਸ ਕਰਕੇ ਸਾਡਾ ਇਹ ਫਰਜ਼ ਬਣਦਾ ਹੈ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਦੇਸ਼ ਦੇ ਵਿੱਚ ਵਾਪਰੀਆਂ ਨੇ, ਗਿਣੀਆਂ ਜਾ ਸਕਦੀਆਂ ਨੇ, ਕਠੂਆ ਵਾਲੀ, ਹਾਥਰਸ ਵਾਲੀ, ਕਿੰਨੀਆਂ ਇਹ ਘਟਨਾਵਾਂ ਗਿਣੀਆਂ ਜਾ ਸਕਦੀਆਂ ਨੇ ਕਿ ਹਰ ਰੋਜ਼ ਵਾਪਰਦੀਆਂ ਨੇ। ਸਾਨੂੰ ਇਹਦੇ ਵਿਰੋਧ ਵਜੋਂ ਰੋਸ ਦੇ ਵਿੱਚ ਪ੍ਰਦਰਸ਼ਨ ਕਰਨੇ ਚਾਹੀਦੇ ਹੈ ਤੇ ਸਰਕਾਰਾਂ 'ਤੇ ਦਬਾਅ ਬਣਾ ਕੇ ਇਹਨਾਂ ਤੇ ਇਹੋ ਜਿਹੇ ਅਤਿਆਚਾਰ ਬੰਦ ਕਰਨ ਦੀ ਖਾਤਰ ਇਹ ਦਬਾਅ ਬਣਾ ਕੇ ਰੱਖਣ ਵਾਸਤੇ ਸੰਘਰਸ਼ ਕਰਨਾ ਚਾਹੀਦਾ। ਧੰਨਵਾਦ।